ਛੱਤਾਂ ਅ, ਗਿਰ ਗਈਆਂ ਕਮਰੇ ਦੀ, ਇੱਕ ਰਸੋਈ ਦੀ, ਇੱਕ ਬਰਾਂਡੇ ਦੀ ਜੀ। ਕਹਿੰਦੀ ਸਰਕਾਰ ਨੂੰ ਮੇਰੀ ਥੋੜੀ ਮਦਦ ਕੀਤੀ ਜਾਵੇ ਜੀ। ਮੈਂ ਤਾਂ ਆਪ ਬਹੁਤ ਗਰੀਬ ਹਾਂ, ਮੇਰੇ ਬੱਚੇ ਦੀ ਫੀਸ ਨਹੀਂ ਮੇਰੇ ਤੋਂ ਭਰੀ ਜਾਂਦੀ। ਮੀਂਹ ਆਇਆ ਸੀ ਥੋੜਾ ਜਿਹਾ ਤੇ ਸਾਡੀ ਪਹਿਲਾਂ ਬਰਾਂਡੇ ਵਾਲੀ ਛੱਤ ਗਿਰ ਗਈ ਸੀ ਥੋੜੀ ਜੀ, ਤਾਂ ਮੈਂ ਘਰੇ ਨਹੀਂ ਸੀ, ਮੈਂ ਦਵਾਈ ਲੈਣ ਗਈ ਸੀਗੀ।
ਹੂੰ।
ਇੱਕ ਬੀਬੀ ਜੋ ਆਪਣੀ ਦੋ ਕੁੜੀਆਂ ਨਾਲ ਜੁੱਤੀਆਂ ਬਣਾ ਕੇ ਘਰ ਦਾ ਗੁਜ਼ਾਰਾ ਕਰਦੀ ਹੈ। ਉਸਦੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਦੇ ਨਾਲ ਹੁੰਦਾ ਹੈ। ਉਹ ਅਬੋਹਰ ਦੀ ਪੰਜ ਪੀਰ ਨਗਰ ਗਲੀ ਨੰਬਰ ਚਾਰ ਦੀ ਰਹਿਣ ਵਾਲੀ ਕਵਿਤਾ ਰਾਣੀ ਹੈ, ਜਿਸ ਨੂੰ ਹੁਣ ਮੀਂਹ ਦਾ ਕਹਿਰ ਵੀ ਝੇਲਣਾ ਪਿਆ। ਇਸ ਗਰੀਬ ਪਰਿਵਾਰ ਦੀ ਘਰ ਦੀ ਛੱਤ ਤੇਜ਼ ਮੀਂਹ ਕਾਰਨ ਡਿੱਗ ਜਾਂਦੀ ਹੈ। ਹੁਣ ਉਹ ਆਪਣੀਆਂ ਧੀਆਂ ਸਮੇਤ ਖੁੱਲ੍ਹੇ ਅਸਮਾਨ ਹੇਠ ਰਹਿਣ ਲਈ ਮਜਬੂਰ ਹੈ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਕਵਿਤਾ।
ਜੀ, ਕਿਸ ਸਾਈਡ ਰਹਿੰਦੇ ਹੋ?
ਅਸੀਂ ਪੰਜ ਪੀਰ ਚਾਰ ਨੰਬਰ ਗਲੀ।
ਜੀ, ਕੀ ਹਾਦਸਾ ਹੋਇਆ ਸੀਗਾ ਜੀ?
ਜੀ, ਮੀਂਹ ਆਇਆ ਸੀ ਥੋੜਾ ਜਿਹਾ ਤੇ ਸਾਡੀ ਪਹਿਲਾਂ ਬਰਾਂਡੇ ਵਾਲੀ ਛੱਤ ਗਿਰ ਗਈ ਸੀ ਥੋੜੀ ਜੀ, ਤਾਂ ਮੈਂ ਘਰੇ ਨਹੀਂ ਸੀ, ਮੈਂ ਦਵਾਈ ਲੈਣ ਗਈ ਸੀਗੀ।
ਹੂੰ। ਹੂੰ।
ਤੇ ਮੇਰੇ ਹਸਬੈਂਡ ਮੇਰੇ ਕੋਲ ਨਹੀਂ ਰਹਿੰਦੇ। ਉਹ ਮੈਂ ਥੋੜਾ ਜਿਹਾ ਘਰ ਦਾ ਵੀ ਜੋੜੇ ਵਗੈਰਾ ਕੱਢ ਲੈਂਦੀ ਹਾਂ ਤੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਹੂੰ।
ਤੇ ਮੈਂ ਅ, ਆਸ ਪੜੋਸ ਨੇ ਦਵਾ ਦਵਾ ਕੇ ਗੁੜੀਆ ਨਾਲ ਸਮਾਨ ਕਢਾਤਾ ਸਾਰਾ ਤੇ ਥੋੜਾ ਬਹੁਤ ਨੁਕਸਾਨ ਹੋਇਆ ਤੇ ਬਾਕੀ ਦੋ ਛੱਤਾਂ ਅ, ਗਿਰ ਗਈਆਂ ਕਮਰੇ ਦੀ, ਇੱਕ ਰਸੋਈ ਦੀ, ਇੱਕ ਬਰਾਂਡੇ ਦੀ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੀ, ਮੈਂ ਕਹਿੰਦੀ ਸਰਕਾਰ ਨੂੰ ਮੇਰੀ ਥੋੜੀ ਮਦਦ ਕੀਤੀ ਜਾਵੇ ਜੀ। ਮੈਂ ਤਾਂ ਆਪ ਬਹੁਤ ਗਰੀਬ ਹਾਂ, ਮੇਰੇ ਬੱਚੇ ਦੀ ਫੀਸ ਨਹੀਂ ਮੇਰੇ ਤੋਂ ਭਰੀ ਜਾਂਦੀ।
ਹੁਣ ਬਤਾ।
ਮੇਰਾ ਨਾਮ ਨੀਲਮ ਰਾਣੀ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਇਹਨਾਂ ਦੀ ਮਾਤਾ ਜੀ।
ਕੀ ਹਾਦਸਾ ਹੋਇਆ ਸੀਗਾ ਇੱਥੇ?
ਇਹ ਜੀ ਮੀਂਹ ਆਇਆ ਸੀਗਾ ਤੇ ਮੀਂਹ ਆਉਣ ਤੋਂ ਬਾਅਦ ਇਹਨਾਂ ਦੀਆਂ ਛੱਤਾਂ ਡਿੱਗਣ ਲੱਗ ਗਈਆਂ ਤੇ ਭੱਜ ਕੇ ਸਾਰਿਆਂ ਨੇ ਸਮ- ਅ, ਸਮਾਨ ਕੱਢਿਆ, ਸਾਨੂੰ ਫੋਨ ਕੀਤਾ, ਅਸੀਂ ਆਏ।
ਹੂੰ।
ਆ ਕੇ ਸਾਰੇ ਉਸ ਪੜੋਸ ਨੇ ਤੇ ਅਸੀਂ ਰਲ ਕੇ ਸਮਾਨ ਬਾਹਰ ਅ, ਕੱਢਿਆ। ਗੁੜੀਆ ਹੈ ਨਹੀਂ ਸੀਗੀ ਘਰੇ, ਦਵਾਈ ਲੈਣ ਗਈ ਸੀ, ਇਹਨੂੰ ਸ਼ੂਗਰ ਹੈਗੀ ਏ।
ਹੂੰ।
ਤੇ ਨਾਲ ਅਸੀਂ ਗੁੜੀਆ ਦੇ ਰਲ ਕੇ ਸਾਰਿਆਂ ਨੇ ਸਮਾਨ ਕੱਢਿਆ ਤੇ ਕੱਢਦਿਆਂ ਕੱਢਦਿਆਂ ਬਸ ਛੱਤਾਂ ਡਿੱਗ ਗਈਆਂ।
ਕਿੰਨੀ ਛੱਤਾਂ ਡਿੱਗੀਆਂ ਟੋਟਲ?
ਇਹ ਚਾਰ ਛੱਤਾਂ ਡਿੱਗੀਆਂ ਜੀ, ਦੋ ਕਮਰਿਆਂ ਦੀਆਂ, ਇੱਕ ਰਸੋਈ ਦੀ, ਇੱਕ ਬਰਾਂਡੇ ਦੀ।
ਹੂੰ। ਠੀਕ ਹੈ, ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਵਿਚਾਰੀ ਗਰੀਬ ਨਹੀਂ ਹੈਗੀ ਏ, ਇਹਦੇ ਘਰ ਵਾਲਾ ਇਹਦੇ ਕੋਲ ਨਹੀਂ ਰਹਿੰਦਾ, ਆਦਾ ਚਲੋ ਮਿਹਨਤ ਮਜ਼ਦੂਰੀ ਕਰਕੇ ਆਦਾ ਟਾਈਮ ਪਾਸ ਕਰਦੀ ਪਈ ਏ, ਵੀ ਇਹਦੀ ਮਦਦ ਕੀਤੀ ਜਾਵੇ, ਸਰਕਾਰ ਇਹਦੀ ਮਦਦ ਕਰੇ।
ਹੂੰ। ਹੂੰ। ਹੁਣ ਇਹ ਰਹਿੰਦੇ ਫਿਰ ਕਿੱਥੇ ਜਿਵੇਂ ਛੱਤਾਂ ਡਿੱਗ ਗਈਆਂ?
ਉਹ ਜੀ ਇੱਕ ਆ ਕਮਰਾ ਹੈਗਾ ਜੀ ਬੱਤਿਆਂ ਵਾਲਾ, ਇਹਦਾ ਵੀ ਕੋਈ ਪਤਾ ਨਹੀਂ ਕਦੋਂ ਗਿਰ ਜਾਵੇ।
ਨਾਮ ਮਾਤਾ ਆਪਣਾ?
ਜਸਪਾਲ ਕੌਰ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਗੁਆਂਢੀ ਆ ਵੈਸੇ ਨਾਲ।
ਅੱਛਾ। ਕੀ ਹਾਦਸਾ ਹੋਇਆ ਸੀਗਾ ਇਹਨਾਂ ਦੇ ਘਰੇ ਜੀ?
ਇਹਨਾਂ ਦੇ ਆਸਾ ਜੀ ਦ- ਦ- ਦਿਨੇ ਤਾਂ ਆਪ ਤਾਂ ਦਵਾਈ ਲੈਣ ਗਈ ਸੀਗੀ ਕੁੜੀ ਤਾਂ, ਤੇ ਛੋਟੀ ਗੁੜੀਆ ਹੈਗੀ ਸੀ ਤੇ ਖੜਕਾ ਸਾਨੂੰ ਸੁਣਿਆ ਘਰੇ ਧੜਾਕ ਦੇਣੇ ਜੀ ਡਿੱਗੀ ਛੱਤ।
ਹੂੰ।
ਤੇ ਫਿਰ ਅਸੀਂ ਰਲ ਰੁਲ ਕੇ ਕੁਛ ਤਾਂ ਸਮਾਨ ਉਹ ਤੇ ਇੱਕ ਛੱਤ ਡਿੱਗੀ।
ਹੂੰ।
ਫਿਰ ਸਮਾਨ ਸਮੂਨ ਇਹਨਾਂ ਦਾ ਰਲ ਕੇ ਭਾਈ ਸਾਰਿਆਂ ਨੇ ਕਢਾਤਾ, ਇਹਨੇ ਆਪਦੇ ਪੇਕਿਆਂ ਨੂੰ ਵੀ ਸੱਦ ਲਿਆ।
ਹੂੰ।
ਉਸ ਤੋਂ ਬਾਅਦ ਇਹਨਾਂ ਦੀਆਂ ਫਿਰ ਸਾਰੀਆਂ ਛੱਤਾਂ ਹੀ ਡਿੱਗ ਪਈਆਂ ਵਾਹਵਾ ਦਬਾ ਦਬ।
ਸਮਾਨ ਕੱਢ ਲਿਆ,
ਕਢਾ ਦਿੱਤਾ ਤੇ ਫਿਰ ਗਲੀ ਵਾਲੇ ਉਹ ਵੀ ਡਿੱਗਣ ਵਾਲੇ ਨੇ, ਉਹਨਾਂ ਦੇ ਬੱਚੇ ਕੜਕੇ ਪਏ ਨੇ ਵਿਚਾਰੇ।
ਹੂੰ।
ਉਹ ਵੀ ਡਿੱਗਣ ਵਾਲਾ ਕੰਮ।
ਹੁਣ ਫਿਰ
ਹਾਂ, ਤੇ ਘਰ ਵਾਲਾ ਕੋਈ ਮਦਦ ਨਹੀਂ ਦਿੰਦਾ ਇਹਨਾਂ ਨੂੰ, ਤੇ ਬਹੁਤ ਦੁਖੀ ਹੈਗੇ ਇਹ।
ਹੂੰ। ਫਿਰ ਹੁਣ ਗੁਜ਼ਾਰਾ ਕਿਵੇਂ ਕਰਦੀ ਹੈ?
ਕਿਵੇਂ ਕਰਦੇ ਵਾ, ਜੋੜੇ ਜੁੱਤੀਆਂ ਗੰਢ ਲਏ, ਕੋਈ ਮਾੜਾ ਮੋਟਾ ਕੀ ਕਰ ਲਿਆ, ਕੋਈ ਮਾੜਾ ਮੋਟਾ, ਕੋਈ ਕਦੇ ਕੋਈ ਕੋਈ ਭਰਾ ਭਰਜਾਈ ਪੇਕੇ ਮਾੜਾ ਮੋਟਾ ਕਦੇ ਕਾਨੂੰਨ ਥੋਤਾ ਦੇ ਜਾਂਦੇ ਨੇ, ਪਰ ਪੇਕੇ ਕਿੰਨਾ ਕੁ ਦਿਨ ਦੇ ਜਾਂਦੇ ਨੇ।
ਕਦੇ ਵਿਚਾਰੇ ਆਂਢ ਗੁਆਂਢ ਦੇ ਦਿੰਦੇ ਨੇ ਰੋਟੀ
ਹੂੰ।
ਹਾਂ, ਕੀ ਕਰਗੇ, ਕਦੇ ਸਾਨੂੰ ਵੀ ਦੇਣੀ ਪੈਂਦੀ।
ਸਬਜ਼ੀ।
ਹਾਂ, ਇਹਨਾਂ ਵਾਸਤੇ ਹੀ ਗਰੀਬ ਵਿਚਾਰਾ, ਕੋਈ ਛੱਤ ਤਾਂ ਸਿਰ ਤੇ ਹੋਣੀ ਚਾਹੀਦੀ, ਕੋਈ ਮਦਦ ਕਰਦੇ।
ਹੁਣ ਮੰਗ ਕੀ ਕਰਦੇ ਹੋ ਇਹਨਾਂ ਵਾਸਤੇ?
ਕਿੱਥੋਂ ਵਿਚਾਰੀ ਜਨਾਨੀ ਇਕੱਲੀ ਕਿੱਥੋਂ ਪੈਸੇ ਜੋੜ, ਕਿੱਥੋਂ ਛੱਤ ਪਾਵੇਗੀ? ਮੁਸ਼ਕਲ ਹੈਗੀ। ਇੱਕ ਚੋ ਦੋ ਬੱਚੇ ਨੇ ਇਹਦੇ, ਇੱਕ ਛੋਟਾ ਜਿਹਾ ਬੱਚਾ ਜਮਾਂ ਹੀ, ਇੱਕ ਕੁੜੀ ਹੈ, ਤੇ ਤਾਂ ਮਜਬੂਰ ਹੈਗੇ ਵੀ ਚੱਲ ਕੁਛ ਮਦਦ ਕੀਤੀ ਜਾਵੇ, ਕੋਈ ਛੱਤ ਖੜੀ ਹੋ ਜੇ ਮਾੜੀ ਮੋਟੀ, ਆਪਦਾ ਕਰਕੇ ਤਾਂ ਗੁਜ਼ਾਰਾ ਤਾਂ ਮਾੜਾ ਮੋਟਾ ਕਰਦੇ ਰਹਿਣਗੇ।
ਠੀਕ।
ਕਰਦੀ ਕੰਮ, ਕਦੇ ਮਿਰਚਾਂ ਮੁਰਚਾਂ ਤੋੜਨ ਜਾਂਦੀ ਹੈ ਵਿਚਾਰੀ,
ਦੋ ਕੁੜੀਆਂ ਨੇ, ਇੱਕ ਮੁੰਡਾ ਹੈ।
ਹੂੰ।
ਤੇ ਫਿਰ ਬਿਮਾਰ ਰਹਿੰਦੀ, ਸ਼ੂਗਰ ਆ, ਫੇਰ ਕੀ ਕਰੇ, ਕਰਦੀ ਹੈ ਕੰਮ ਕੋਈ ਕਦੇ।
ਦੋ ਕੁੜੀਆਂ ਨੇ।
ਹਾਂ ਹਾਂ ਦੋ ਨੇ। ਅੱਛਾ, ਇੱਕ ਪਿੰਡ ਰਹਿੰਦੀ ਹੈ।
ਹਾਂ, ਦੋ ਕੁੜੀਆਂ ਨੇ, ਇੱਕ ਆਪਣੇ ਕੋਲ ਰਹਿੰਦੀ।
ਹਾਂ, ਉਹਦਾ ਨਹੀਂ ਮੈਨੂੰ ਪਤਾ। ਠੀਕ ਹੈ, ਠੀਕ ਹੈ।
ਉੱਥੇ ਹੀ ਜਦ ਛੱਤ ਡਿੱਗੀ ਤਾਂ ਕਵਿਤਾ ਘਰ ਦੇ ਵਿੱਚ ਨਹੀਂ ਸੀ, ਉਸ ਦੀਆਂ ਦੋ ਧੀਆਂ ਘਰ ਦੇ ਵਿੱਚ ਸਨ। ਆਵਾਜ਼ ਸੁਣ ਕੇ ਗੁਆਂਢੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੋਹਾਂ ਦੀ ਮਦਦ ਕੀਤੀ। ਪਰਿਵਾਰ ਵੱਲੋਂ ਇਸ ਵੇਲੇ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।